ਹਾਂ ਬਈ, ਲੈ ਸਰੋਤਿਓ, ਗੱਲ ਤੁਹਾਨੂੰ ਸੁਣਾਉਣਾ ਭਰਾਵੋ। ਇਵੇਂ ਜਿਵੇਂ ਕੋਈ ਗਰੀਬ ਆਦਮੀ ਲੱਕੜਹਾਰਾ ਲੱਕੜੀ ਦਾ ਕੰਮ ਕਰਦਾ ਸੀ, ਲੱਕੜੀਆਂ ਵੇਚਦਾ ਸੀ। ਉਹ ਰੋਜ਼ ਜਾਇਆ ਕਰੇ ਬਣੋਵਾਸ ਦੇ ਵਿੱਚ, ਲੱਕੜੀਆਂ ਕੱਟ ਕੇ ਲੈ ਕੇ ਆਇਆ ਕਰੇ, ਲੱਕੜੀਆਂ ਸ਼ਹਿਰ 'ਚ ਵੇਚਿਆ ਕਰੇ, ਉਹਦੇ ਨਾਲ ਨਿਰਵਾਹ ਕਰਦਾ ਸੀ ਉਹ। ਉਦੋਂ ਬਾਅਦ ਭਾਈ ਕੀ ਹੋਇਆ, ਜਦੋਂ ਜਾਂਦਾ ਰਿਹਾ ਲੱਕੜਾਂ ਕੱਟਣ ਰੋਜ਼, ਇੱਕ ਸੁੱਕਿਆ ਹੋਇਆ ਦਰਖਤ ਨਦੀ ਦੇ ਕਿਨਾਰੇ ਖੜ੍ਹਾ। ਉਹਨੇ ਆਖਿਆ ਵੀ ਇਹ ਲੱਕੜੀਆਂ ਸੁੱਕੀਆਂ ਨੇ, ਆਪਾਂ ਇਹ ਵੱਢ ਲੈਂਦੇ ਹਾਂ। ਉਹ ਨਦੀ ਦੇ ਜਿਹੜਾ ਕਿਨਾਰੇ ਖੜ੍ਹਾ ਸੀ ਦਰਖਤ, ਉਹਨੂੰ ਵੱਢ ਕੇ ਭਾਈ ਲੱਕੜੀਆਂ ਇਕੱਠੀਆਂ ਕਰੀ ਜਾਵੇ ਤਾਂ ਕਿਤੇ ਕੁਹਾੜਾ ਉਹਦੇ ਹੱਥ 'ਚੋਂ ਨਿਕਲ ਕੇ ਉਹ ਨਦੀ ਦੇ ਵਿੱਚ ਡਿੱਗ ਪਿਆ। ਉਹ ਬੜਾ ਉਦਾਸ ਹੋ ਕੇ ਬੈਠਾ ਵੀ ਇਹਦੇ ਨਾਲ ਮੇਰਾ ਕਿੱਤਾ ਚੱਲਦਾ ਸੀ, ਹੁਣ ਮੇਰਾ ਕੁਹਾੜਾ ਪਾਣੀ 'ਚ ਡਿੱਗ ਪਿਆ, ਮੈਂ ਹੁਣ ਕੀ ਕਰਾਂ? ਬੜਾ ਉਦਾਸ ਬੈਠਾ। ਇੰਨੇ ਉੱਥੇ ਉਹ ਨਦੀ ਦੇ ਕਿਨਾਰੇ ਉਹ ਝੀਲ ਦੇ ਵਿੱਚ ਹੰਸ ਆਉਂਦੇ ਹੁੰਦੇ ਮੋਤੀ ਚੁਗਣ, ਤਾਂ ਇੰਨੇ ਇੱਕ ਹੰਸ ਆਇਆ। ਆ ਕੇ ਹੰਸ ਕਹਿੰਦਾ, ਭਗਤਾ, ਤੂੰ ਇੱਥੇ ਕਿਵੇਂ ਉਦਾਸ ਬੈਠਾ, ਅੱਜ ਕੀ ਗੱਲ ਹੋ ਗਈ? ਉਹ ਕਹਿੰਦਾ, ਭਗਤਾ, ਮੇਰੇ ਕੋਲ ਇੱਕ ਜਿਹੜਾ ਕੁਹਾੜਾ ਸੀ ਲੱਕੜੀਆਂ ਕੱਟਣ ਵਾਲਾ ਮੇਰਾ, ਉਹ ਨਦੀ ਦੇ ਵਿੱਚ ਡਿੱਗ ਪਿਆ, ਮੈਂ ਹੁਣ ਕੱਲ੍ਹ ਨੂੰ ਕਾਹਦੇ ਨਾਲ ਲੱਕੜਾਂ ਕੱਟੂੰ, ਮੈਂ ਉਦਾਸ ਇਉਂ ਆ। ਉਹ ਕਹਿੰਦਾ, ਕੋਈ ਗੱਲ ਨਹੀਂ, ਤੂੰ ਇਨਸਾਨ ਹੈ, ਮੈਂ ਫੇਰ ਵੀ, ਕਹਿੰਦਾ, ਹੰਸ ਆ, ਮੈਂ ਹਾਂ ਤਾਂ ਜਾਨਵਰ, ਤੇਰੀ ਸਹਾਇਤਾ ਕਰੂੰਗਾ। ਕਹਿੰਦਾ, ਤੂੰ ਕੀ ਕਰੇਂਗਾ? ਕਹਿੰਦਾ, ਤੇਰਾ ਮੈਂ ਹੱਲ ਕਰੂੰ, ਪਰ ਮੈਨੂੰ ਭੁੱਖ ਲੱਗੀ ਆ। ਕਹਿੰਦਾ, ਮੈਂ ਮੋਤੀ ਚੁਗ ਲਾਂ ਇੰਨੇ, ਫਿਰ ਮੈਂ ਤੇਰਾ ਹੱਲ ਕਰੂੰ। ਕਹਿੰਦਾ, ਚੰਗਾ। ਤਾਂ ਹੰਸ ਮੋਤੀ ਚੁਗਦਾ ਰਿਹਾ, ਚੁਗ ਕੇ ਮੋਤੀ ਹੰਸ ਜਦੋਂ ਆਇਆ ਤਾਂ ਉਹਨੂੰ ਉੱਥੋਂ ਲਾਲ ਮਿਲ ਗਿਆ ਕਿਤੇ। ਉਹ ਕਹਿੰਦਾ ਵੀ ਆਹਾ ਹਾ, ਉਹ ਗਰੀਬ ਆਦਮੀ ਆ, ਆਪਾਂ ਉਹਨੂੰ ਇਹ ਲਾਲ ਦੇ ਦਿਆਂਗੇ, ਉਹ ਵੇਚ ਕੇ ਉਹਦਾ ਨਿਰਵਾਹ ਹੋਣ ਲੱਗ ਜੂ। ਉਹ ਹੰਸ ਆਇਆ, ਕਹਿੰਦਾ ਵੀ ਤੂੰ ਕੁਹਾੜੇ ਦੀ ਗਮੀ ਨਾ ਕਰ, ਕਹਿੰਦਾ ਤੈਨੂੰ ਮੈਂ ਇੱਕ ਬੜੀ ਕੀਮਤੀ ਚੀਜ਼ ਦਿੰਨਾ, ਕਹਿੰਦਾ ਤੂੰ ਇਹਨੂੰ ਵੇਚ ਕੇ ਆਪਦਾ ਕਾਰੋਬਾਰ ਚੱਲੂਗਾ ਤੇਰਾ। ਉਹਨੇ ਭਾਈ ਉਹ ਲਾਲ ਕੱਢਿਆ ਫੰਘਾਂ ਚੋਂ, ਕੱਢ ਕੇ ਲਾਲ ਉਹਨੂੰ ਦੇਤਾ। ਕਹਿੰਦਾ ਇਹਦੀ ਕੀਮਤ ਬਹੁਤ ਵੱਡੀ ਹੈ, ਇਹ ਵੇਚ ਕੇ ਤੂੰ ਆਪਦਾ ਕਾਰੋਬਾਰ ਚਲਾ ਲਈਂ, ਉਦਾਸ ਨਾ ਹੋ। ਕਹਿੰਦਾ ਇਹਦੀ ਕੀਮਤ ਕਿੰਨੀ ਹੈ? ਕਹਿੰਦਾ ਇਹਦੀ ਕੀਮਤ ਇੰਨੀ ਹੈ, ਜਿੰਨੀ ਤੂੰ ਇਹਦਾ ਕੁਛ ਮੰਗ ਲਏਗਾ ਤੈਨੂੰ ਓਨਾ ਹੀ ਮਿਲੂ, ਇਹਦੀ ਕੀਮਤ ਬਹੁਤ ਵੱਡੀ ਹੈ। ਕਹਿੰਦਾ ਜੀ ਠੀਕ ਹੈ। ਅਗਰ, ਕਹਿੰਦਾ, ਕੋਈ ਤੈਨੂੰ ਫੇਰ ਭੀੜ ਪਵੇ ਤਾਂ ਮੈਨੂੰ ਯਾਦ ਕਰ ਲਈਂ, ਮੈਂ ਤੇਰੇ ਫੇਰ ਵੀ ਸਹਾਈ ਹੋਊਂਗਾ, ਤੇਰਾ ਕੰਮ ਕਰੂੰਗਾ। ਕਹਿੰਦਾ ਜੀ ਠੀਕ ਹੈ। ਉਹ ਗਾਹਾਂ ਜਿਹੜਾ ਉਹ ਲਾਲ ਦਿੱਤਾ ਸੀ, ਉਹ ਗਾਹਾਂ ਸਰਾਫਾਂ ਕੋਲੇ ਚਲਿਆ ਗਿਆ ਵੇਚਣ। ਉਹ ਕਹਿੰਦੇ ਵੀ ਸਾਡੇ ਕੋਲ ਇਹਦੀ ਕੀਮਤ ਹੈ ਨਹੀਂ ਇੰਨੀ, ਸਾਡੇ ਕੋਲ ਇੰਨਾ ਪੈਸਾ ਨਹੀਂ ਹੈ ਜਿੰਨੀ ਇਹਦਾ ਰੇਟ ਹੈ। ਉਹ ਫਿਰ ਕਿਸੇ ਜੌਹਰੀ ਬੱਚੇ ਕੋਲੇ ਚਲਿਆ ਗਿਆ। ਉਹ ਜੌਹਰੀ ਬੱਚਾ ਕਹਿੰਦਾ ਵੀ ਇਹਦੀਆਂ ਦੋ ਕਿਸ਼ਤਾਂ ਕਰੂੰ, ਤੈਨੂੰ ਮੈਂ ਰੁਪਈਏ ਅੱਧੇ ਦੇ ਸਕਦਾ, ਅੱਧੇ ਨਹੀਂ ਦੇ ਸਕਦਾ, ਇਹਦੀ ਕੀਮਤ ਬਹੁਤ ਵੱਡੀ ਹੈ। ਕਹਿੰਦਾ ਜੀ ਠੀਕ ਹੈ। ਉਹਨੇ ਅੱਧੇ ਰੁਪਈਏ ਦੇ ਤੇ ਭਾਈ, ਉਹਨੇ ਆਪਦਾ ਕਾਰੋਬਾਰ ਚਲਾ ਲਿਆ। ਜਦੋਂ ਭਾਈ ਉਹਦਾ ਕਾਰੋਬਾਰ ਚੱਲੀ ਗਿਆ ਤਾਂ ਚਾਰ ਪੈਸਿਆਂ ਨਾਲ ਵਧੀਆ ਉਹਦਾ ਕੰਮ ਚੱਲੇ।
ਤਾਂ ਉਦੋਂ ਬਾਅਦ ਕਿਤੇ ਉਹਨੇ ਸੋਚਿਆ ਵੀ ਇਹ ਸ਼ਹਿਰ ਦੇ ਵਿੱਚ ਜਿੰਨੀ ਜਨਤਾ ਰਹਿੰਦੀ ਆ, ਆਪਾਂ ਭੋਜਨ ਛਕਾਈਏ, ਬੰਦੇ ਕੋਲ ਬੜੀ ਕੀਮਤ ਹੈ। ਤਾਂ ਉਹਨੇ ਭਾਈ ਇੱਕ ਦਿਨ ਐਸਾ ਭੰਡਾਰਾ ਬਣਾਇਆ, ਸਾਰੀ ਜਨਤਾ ਨੂੰ ਕਿਹਾ ਵੀ ਮੇਰੇ ਭਾਈ ਭੋਜਨ ਛਕ ਕੇ ਜਾਓ। ਬਾਦਸ਼ਾਹ ਕਹਿੰਦਾ ਵੀ ਇਹ ਤਾਂ ਲੱਕੜਹਾਰਾ ਸੀ, ਇਹਦੇ ਕੋਲੇ ਇਤਨਾ ਭੋਜਨ ਕਰਨ ਵਾਸਤੇ ਇਤਨਾ ਪੈਸਾ ਕਿੱਥੋਂ ਆ ਗਿਆ? ਉਹ ਲੋਕ ਦੱਸਣ ਲੱਗ ਗਏ, ਕਹਿੰਦੇ ਮਹਾਰਾਜ, ਇਹਦੇ ਕੋਲੇ ਇੱਕ ਜਾਨਵਰ ਆਉਂਦਾ ਹੈ, ਉਹਨੇ ਇਹਦੀ ਜੈ ਜੈਕਾਰ ਕਰੀ ਹੈ। ਇੱਕ ਹੰਸ ਹੈ, ਕਹਿੰਦਾ ਹੰਸ ਆਉਂਦਾ ਹੈ, ਉਹ ਆਉਂਦਾ ਜਾਂਦਾ ਰਹਿੰਦਾ ਸੀ ਉਹਦੇ ਕੋਲੇ। ਉਹ ਕਿਤੇ ਭਾਈ ਉਦੋਂ ਬਾਅਦ ਸਾਰੇ ਲੋਕਾਂ ਨੂੰ ਪਤਾ ਸੀ ਵੀ ਇਹਦੇ ਕੋਲੇ ਹੰਸ ਆਉਂਦਾ ਹੈ। ਉਹ ਕਿਤੇ ਬਾਦਸ਼ਾਹ ਨੂੰ ਕੋਈ ਐਸਾ ਨੁਕਸ ਪੈ ਗਿਆ ਸਰੀਰ ਦੇ ਵਿੱਚ, ਢਿੱਲਾ ਹੋਇਆ, ਉਹਨੂੰ ਕੋਈ ਹਕੀਮ ਕਹਿੰਦਾ ਵੀ ਤੇਰਾ ਇਲਾਜ ਤਾਂ ਫੇਰ ਹੋਊ, ਬਈ ਜੇ ਤੂੰ ਹੰਸ ਦਾ ਮੀਟ ਖਾਵੇਂ ਤਾਂ ਤੇਰਾ ਸਰੀਰ, ਕਹਿੰਦਾ, ਇਹ ਠੀਕ ਹੋਊ, ਤੇਰਾ ਰੋਗ ਤਾਂ ਟੁੱਟੂ, ਇੱਕ ਦਿਨ ਤੂੰ ਹੰਸ ਦਾ ਮਾਸ ਖਾ। ਉਹ ਕਹਿੰਦਾ ਵੀ ਉਹ ਫਲਾਨੇ ਬੰਦੇ ਕੋਲੇ ਹੰਸ ਆਉਂਦਾ ਹੈ, ਆਪਾਂ ਉਸੇ ਤੋਂ ਹੀ ਕਹਾਂਗੇ, ਫਿਰ ਉਹ ਤੋਂ ਮੰਗਾਉਂਦੇ ਆਂ। ਰਾਜੇ ਨੇ ਉਹਨੂੰ ਬੁਲਾਇਆ, ਕਹਿੰਦਾ ਵੀ ਤੇਰੇ ਕੋਲੇ ਹੰਸ ਆਉਂਦਾ ਹੈ? ਕਹਿੰਦਾ ਵੀ ਹਾਂ। ਕਹਿੰਦਾ ਵੀ ਗੱਲ ਸੁਣ, ਮੈਨੂੰ, ਕਹਿੰਦਾ, ਹੰਸ ਦੀ ਲੋੜ ਹੈ, ਮੈਂ ਉਹਦਾ ਮੀਟ ਖਾਣਾ ਹੈ, ਮੇਰੀ ਬਿਮਾਰੀ ਤਾਂ ਖਤਮ ਹੋਊ। ਉਹ ਕਹਿੰਦਾ, ਮਹਾਰਾਜ, ਮੇਰਾ ਤਾਂ ਉਹਨੇ ਬੜਾ ਧੰਦਾ ਚਲਾਇਆ ਹੈ, ਮੈਂ ਤੁਹਾਨੂੰ ਖਾਣ ਖਾਤਰ ਉਹ ਕਿਵੇਂ ਦੇ ਦਿਆਂ? ਕਹਿੰਦਾ, ਮੈਂ ਤੇਰਾ ਪਰਿਵਾਰ ਸਾਰਾ ਕੋਹਲੂ ਸਾਈਂ ਦੀ ਕੱਢ ਦੂੰ। ਤੇਰਾ ਪਰਿਵਾਰ, ਕਹਿੰਦਾ, ਸਾਰਾ ਬੱਚਾ ਸਣੇ ਤੂੰ, ਤੇਰੇ ਪਰਿਵਾਰ ਨੂੰ ਸਣੇ ਬੱਚੇ, ਕਹਿੰਦਾ, ਮੈਂ ਕੋਹਲੂ ਪੜਵਾ ਦੂੰ, ਜੇ ਮੈਨੂੰ ਤੂੰ ਹੰਸ ਨਹੀਂ ਦੇਵੇਂਗਾ। ਉਹਨੇ ਆਖਿਆ, ਬੜਾ ਬਾਦਸ਼ਾਹ ਬੜਾ ਲੋਹੜਾ ਆਇਆ, ਹੁਣ ਮੈਂ ਜੇ ਤਾਂ ਹੰਸ ਨੂੰ ਖਵਾਉਣਾ ਤਾਂ ਵੀ ਬੜਾ ਦੋਸ਼ੀ ਆਂ, ਉਹਨੇ ਮੇਰਾ ਕਾਰੋਬਾਰ ਚਲਾਇਆ, ਮੇਰੀ ਮਦਦ ਕਰੀ ਹੈ। ਤਾਂ ਘਰੇ ਆਇਆ, ਘਰੇ ਆ ਕੇ ਉਦਾਸ ਹੋ ਕੇ ਲੀੜਾ ਲੈ ਕੇ ਪੈ ਗਿਆ। ਉਹਦੇ ਘਰ ਵਾਲੀ ਕਹਿੰਦੀ, ਤੂੰ ਉਦਾਸ ਹੋ ਗਿਆ, ਕੀ ਗੱਲ ਪਿਆ? ਕਹਿੰਦਾ ਵੀ ਰਾਜੇ ਨੇ ਮੇਰੇ ਤੇ ਫਤਵਾ ਲਾਤਾ ਆਹ, ਹੁਣ ਮੈਂ ਹੰਸ ਦਿੰਨਾ ਤਾਂ ਵੀ ਦੋਸ਼ੀ ਆਂ, ਨਹੀਂ ਦਿੰਦਾ ਤਾਂ ਵੀ ਮਾਰੇ ਜਾਵਾਂਗੇ। ਉਹ ਕਹਿੰਦੀ, ਗੱਲ ਸੁਣੋ, ਆਪਾਂ ਆਪਣੇ ਬੱਚੇ ਬਚਾ, ਤੂੰ ਹੰਸ ਨੂੰ ਫੜ ਲੈ, ਕੁਛ ਨਹੀਂ ਹੁੰਦਾ। ਉਹ ਤੀਵੀਆਂ ਦਾ ਤਾਂ ਹੀ ਥੋੜ੍ਹਾ ਜਿਹਾ ਸੋਚਣ ਸ਼ਕਤੀ ਘੱਟ ਹੁੰਦੀ ਹੈ। ਉਹਨੇ ਮਰਵਾਉਣ ਖਾਤਰ ਉਹਨੂੰ ਕਹਿਤਾ ਵੀ ਤੂੰ ਫੜ ਕੇ ਦੇ ਉਹਨੂੰ। ਉਹ ਕਹਿੰਦਾ ਚੰਗਾ। ਉਹ ਦੂਸਰੇ ਦਿਨ ਉਹ ਕਿਤੇ ਹੰਸ ਫੇਰ ਆਇਆ। ਉਹ ਜਦੋਂ ਹੰਸ ਆਇਆ ਨਾ, ਆ ਕੇ ਨਮੇਰੇ ਤੇ ਬੈਠ ਗਿਆ। ਕਹਿੰਦਾ, ਹਾਂ ਬਈ ਭਗਤਾ, ਕੋਈ ਕਮੀ ਤਾਂ ਨਹੀਂ ਹੈ? ਉਹ ਫੜਨ ਦਾ ਮਾਰਾ ਕਹਿੰਦਾ ਵੀ ਇੱਕ ਕਮੀ ਹੈ। ਕਹਿੰਦਾ, ਕੀ ਕਮੀ ਹੈ ਹੰਸ? ਕਹਿੰਦਾ ਵੀ ਮੇਰੀ ਛਾਤੀ 'ਚ ਬੜਾ ਦਰਦ ਹੁੰਦਾ, ਮੇਰੀ ਛਾਤੀ ਤੇ ਬੈਠ ਆ ਕੇ। ਕਿਉਂ ਫੜਨਾ ਸੀ ਉਹ। ਉਹ ਜਦੋਂ ਭਾਈ ਹੰਸ ਨੇ ਮਾਰੀ ਉਡਾਰੀ ਨਮੇਰੇ ਤੋਂ, ਉਹਦੀ ਛਾਤੀ ਤੇ ਆ ਕੇ ਬੈਠ ਗਿਆ। ਉਹਨੇ ਭੱਜ ਕੇ ਉਹਦੇ ਪਾਂਚੇ ਫੜ ਲਏ। ਫੜ ਕੇ ਕਹਿੰਦਾ ਵੀ ਕੀ ਗੱਲ, ਮੈਂ ਫੜ ਲਿਆ ਤੈਨੂੰ, ਤੈਂ ਮੈਨੂੰ ਪਕੜ ਲਿਆ, ਕੀ ਗੱਲ? ਕਹਿੰਦਾ ਵੀ ਭਰਾਵਾ, ਮੈਂ ਰਾਜੇ ਤੋਂ ਖਹਿੜਾ ਛਡਾਉਣਾ ਹੈ, ਰਾਜੇ ਨੇ ਤੈਨੂੰ ਮਾਰ ਕੇ ਖਾਣਾ ਹੈ, ਤਾਂ ਮੇਰਾ ਖਹਿੜਾ ਛੁੱਟੂ, ਨਹੀਂ ਮੇਰੇ ਬਾਲ ਬੱਚੇ ਨੂੰ ਸਾਰੇ ਨੂੰ ਖਤਮ ਕਰੂ ਰਾਜਾ। ਉਹਨੇ ਮੈਨੂੰ ਕੱਲ੍ਹ ਕਹੀ ਤੀ ਵੀ ਮੈਨੂੰ ਹੰਸ ਫੜ ਕੇ ਦੇ। ਹੰਸ ਕਹਿੰਦਾ, ਇਹੋ ਜਿਹਾ ਕੰਮ ਨਾ ਕਰ, ਤੂੰ ਮੈਨੂੰ ਮਰਵਾ ਦੇਂਗਾ, ਤੇਰਾ ਹੱਲ ਹੋਣਾ ਨਹੀਂ, ਜੇ ਤੇਰੇ ਤੇ ਕੋਈ ਭੀੜੀ ਪਊ ਤੈਨੂੰ ਮੈਂ ਬਚਾ ਲੂੰ। ਉਹ ਕਹਿੰਦਾ, ਕੀ ਹੱਲ ਐ ਫਿਰ ਤੇਰੇ ਕੋਲੇ? ਉਹ ਕਹਿੰਦਾ, ਤੂੰ ਐਂ ਕਰ ਫਿਰ, ਰਾਜੇ ਨੂੰ ਦੇ ਦੇ ਮੈਨੂੰ, ਮੈਂ ਕਹਿੰਦਾ ਉਹ ਤੋਂ ਮਾਰ ਨਹੀਂ ਖਾਂਦਾ, ਮੈਨੂੰ ਉਹ ਖਾ ਨਹੀਂ ਸਕਦਾ, ਮੇਰੇ ਕੋਲੇ ਬੜੀਆਂ ਬਿਉਂਤਾਂ ਨੇ। ਕਹਿੰਦਾ ਵੀ ਠੀਕ ਹੈ। ਉਹ ਭਾਈ ਫੜ ਕੇ ਰਾਜੇ ਕੋਲੇ ਲੈ ਗਿਆ। ਰਾਜੇ ਨੂੰ ਕਹਿੰਦਾ, ਲਓ ਮਹਾਰਾਜ ਜੀ, ਮੈਂ ਹੰਸ ਤਾਂ ਫੜ ਲਿਆ, ਪਰ ਮੇਰੇ ਕੋਲ ਇੱਕੋ ਹੀ ਤੀ, ਇਹ ਹੋਰ ਨਹੀਂ ਹੈਗੇ, ਇੱਕੋ ਹੀ ਤੀ, ਮੈਂ ਤੁਹਾਨੂੰ ਦਿੰਨਾ, ਕੱਲ੍ਹ ਨੂੰ ਫੇਰ ਕਹੋ, ਮੈਂ ਹੋਰ ਨਹੀਂ ਦੇ ਸਕਦਾ, ਇੱਥੇ ਲਿਖੋ। ਉਹ ਲਿਖ ਕੇ ਲੈ ਲਿਆ ਰਾਜੇ ਤੋਂ ਵੀ ਹਾਂ, ਮੈਂ ਇੱਕੋ ਹੀ ਦੇਊਂਗਾ। ਰਾਜੇ ਨੇ ਭਾਈ ਫੜਿਆ, ਫੜ ਕੇ ਸੋਚਿਆ ਵੀ ਉਸੇ ਵੈਦ ਨੂੰ ਪੁੱਛਾਂਗੇ ਵੀ ਇਹ ਕਦੋਂ ਖਾਣਾ ਹੈ। ਉਹਨੇ ਫੜ ਕੇ ਪਿੰਜਰੇ ਦੇ ਵਿੱਚ ਦੇਤਾ। ਉਹ ਜਦੋਂ ਪਿੰਜਰੇ 'ਚ ਦੇਤਾ ਤਾਂ ਇਹਨੇ ਉਹ ਬਾਦਸ਼ਾਹ ਦਾ ਇੱਕ ਲੜਕਾ ਸੀ, ਉਹ ਆ ਕੇ ਕਹਿੰਦਾ ਵੀ ਮੈਂ ਤਾਂ ਹੰਸ ਦੇਖਣਾ, ਇਹਨੂੰ ਬਾਹਰ ਕੱਢੋ। ਉਹ ਕਹਿੰਦੇ ਇਹ ਉੱਡ ਜੂ, ਇਹ ਲਿਆਂਦਾ ਮਸਾਂ, ਕੀਮਤੀ ਚੀਜ਼ ਹੈ ਇਹ। ਉਹ ਕਹਿੰਦਾ, ਨਾ, ਮੈਂ ਤਾਂ ਦੇਖਣਾ। ਉਹ ਜਦੋਂ ਜ਼ਿਆਦਾ ਰਿਹਾੜ ਕਰਨ ਲੱਗ ਗਿਆ ਮੁੰਡਾ, ਕਹਿੰਦਾ ਫਿਰ ਮੈਂ ਖੁਦਕਸ਼ੀ ਕਰ ਜੂ ਜੇ ਮੈਨੂੰ ਹੰਸ ਨਹੀਂ ਦਿਖਾਉਂਦੇ, ਕੱਢੋ ਇਹਨੂੰ ਬਾਹਰ, ਮੈਨੂੰ ਤਾਂ ਦਿਖਾਓ, ਮੇਰੇ ਹੱਥਾਂ 'ਚ ਫੜਾਓ। ਉਹਨਾਂ ਨੇ ਪਿੰਜਰੇ 'ਚੋਂ ਕੱਢਿਆ ਉਹ ਹੰਸ, ਉਹ ਮੁੰਡੇ ਨੂੰ ਫੜਾਤਾ। ਉਹ ਜਦੋਂ ਭਰਾਵੋ ਮੁੰਡੇ ਨੂੰ ਫੜਾਤਾ ਨਾ, ਉਹ ਹੱਥਾਂ 'ਚੋਂ ਮਾਰ ਗਿਆ ਉਡਾਰੀ ਹੰਸ। ਹੰਸ ਜਦੋਂ ਉਡਾਰੀ ਮਾਰ ਗਿਆ, ਉਹਨੂੰ ਕਹਿੰਦਾ, ਗੱਲ ਐਂ ਐ ਭਗਤਾ, ਤੇਰੇ ਹੱਥਾਂ 'ਚੋਂ ਮੈਂ ਨਿਕਲਿਆ, ਤੈਂ ਮੇਰੀ ਜਾਨ ਬਚਾਈ ਐ ਜੇ ਪਿੰਜਰੇ 'ਚੋਂ ਕਢਾਇਆ। ਕਹਿੰਦਾ, ਜੇ ਤੈਨੂੰ ਭੀੜ ਪਈ ਨਾ ਤਾਂ ਤੇਰੀ ਸਹਾਇਤਾ ਫੇਰ ਵੀ ਮੈਂ ਕਰੂੰਗਾ। ਉਹ ਭਾਈ ਜਦੋਂ ਹੰਸ ਭੱਜ ਗਿਆ ਤਾਂ ਲੋਕਾਂ ਨੇ ਭਾਈ ਰਾਜੇ ਨੂੰ ਜਾ ਕੇ ਦੱਸਤਾ, ਕਹਿੰਦੇ ਬਾਦਸ਼ਾਹ, ਜਿਹੜਾ ਤੈਂ ਹੰਸ ਮੰਗਾਇਆ ਸੀ, ਉਹ ਮੁੰਡੇ ਦੇ ਹੱਥਾਂ 'ਚੋਂ ਨਿਕਲ ਕੇ ਭੱਜ ਗਿਆ, ਤੇਰੇ ਮੁੰਡੇ ਨੇ ਸੱੜਤਾ। ਰਾਜਾ ਘਬਰਾ ਕੇ ਕਹਿੰਦਾ, ਉਹ ਦੁਸ਼ਟ ਨੂੰ ਮਾਰ ਦਿਓ, ਕਹਿੰਦਾ ਮੇਰੇ ਮੁੰਡੇ ਨੂੰ ਖਤਮ ਕਰੋ, ਉਹਨੂੰ ਫਾਂਸੀ ਲਾਓ। ਕਹਿੰਦਾ ਮੇਰਾ, ਕਹਿੰਦਾ ਭਾਈ ਰੋਗ ਨਹੀਂ ਟੁੱਟਣਾ, ਉਹ ਹੰਸ ਕਿਉਂ ਡੱਕਰਿਆ ਉਹਨੇ? ਉਹਨੂੰ ਭਾਈ ਫਿਰ ਪਕੜਾਤਾ। ਉਹ ਜਦੋਂ ਭਾਈ ਉਹ ਪਕੜਾਤਾ, ਰਾਜਾ ਕਹਿੰਦਾ ਇਹਨੂੰ ਫਾਂਸੀ ਦਾ ਹੁਕਮ ਕਰੋ, ਪੁੱਤ ਤਾਂ ਮੇਰਾ ਹੀ ਹੈ ਪਰ ਇਹਨੂੰ ਖਤਮ ਕਰੋ, ਮੇਰਾ ਦੁਸ਼ਮਣ ਹੈ ਇਹ, ਮੇਰਾ ਪੁੱਤ ਨਹੀਂ ਹੈਗਾ। ਉਹ ਫਾਂਸੀ ਦੀ ਤਰੀਕ ਬੰਨ੍ਹਤੀ। ਉਹ ਜਦੋਂ ਤਰੀਕ ਨੇੜੇ ਆਈ, ਮੁੰਡੇ ਨੂੰ ਕਹਿੰਦੇ ਵੀ ਕੋਈ ਖਾਣਾ ਪੀਣਾ, ਕਿਸੇ ਨੂੰ ਮਿਲਣਾ, ਕੋਈ ਗੱਲ ਤੇਰੀ ਖੁਆਇਸ਼ ਪੂਰੀ ਕਰਨੀ ਹੈ, ਖੁਆਇਸ਼ ਪੂਰੀ ਕਰਾਂਗੇ, ਕੱਲ੍ਹ ਨੂੰ ਤੈਨੂੰ ਫਾਂਸੀ ਦੇ ਦੇਣਾ ਹੈ। ਮੁੰਡਾ ਕਹਿੰਦਾ ਵੀ ਮੈਂ ਤਾਂ ਨਦੀ 'ਚ ਇਸ਼ਨਾਨ ਕਰਨਾ ਹੈ, ਮੈਂ ਪਹਿਲਾਂ ਇਸ਼ਨਾਨ ਕਰਨਾ ਹੈ, ਹੋਰ ਮੈਂ ਕੁਛ ਨਹੀਂ ਕਰਨਾ। ਕਹਿੰਦੇ ਚਲੋ, ਨਾਲ ਫੌਜ ਤੋਰਤੀ, ਚਾਰ ਚੁਫੇਰੇ ਫੌਜ ਖੜ੍ਹਾਤੀ। ਮੁੰਡੇ ਨੇ ਲੀੜੇ ਲਾਹੇ, ਉਹ ਵਿੱਚ ਚਲਿਆ ਗਿਆ। ਉਹ ਜਦੋਂ ਨਦੀ ਦੇ ਵਿੱਚ ਚਲਿਆ ਗਿਆ, ਉਹਨੇ ਹੰਸ ਨੂੰ ਯਾਦ ਕਰਿਆ। ਕਹਿੰਦਾ, ਭਗਤਾ, ਅੱਜ ਮੇਰੇ ਤੇ ਭੀੜ ਪਈ ਆ, ਕਹਿੰਦਾ ਮੈਨੂੰ ਫਾਂਸੀ ਦਾ ਹੁਕਮ ਹੋਇਆ ਵਿਆ, ਤੂੰ ਬਚਾ ਸਕਦਾ ਹੈਂ ਤਾਂ ਬਚਾ ਲੈ। ਹੰਸ ਨੇ ਤਾਹਾਂ ਤੋਂ ਅਸਮਾਨ ਤੋਂ ਆਇਆ, ਆ ਕੇ ਤਾਹਾਂ ਤੋਂ ਮਾਰੀ ਉਡਾਰੀ, ਆਪਦੇ ਫੰਘਾਂ ਤੇ ਬਿਠਾ ਕੇ ਨਦੀ ਦੇ ਵਿੱਚੋਂ ਉਹ ਮੁੰਡੇ ਨੂੰ ਚੱਕ ਕੇ ਤਾਹਾਂ ਹੀ ਲੈ ਗਿਆ।
ہن دوجے جھاکدے نیں وی کدھر چلیا گیا۔ ہن اوہ جدوں پھنگاں ਤੇ ਬਿਠਾਈ ਜਾਂਦਾ ਹੈ ਤਾਂ ਗਾਹਾਂ ਉਸ ਸ਼ਹਿਰ ਦੇ ਵਿੱਚ ਦੂਸਰੇ ਕਿਨਾਰੇ ਇੱਕ ਇਹੀ ਜਿਹੀ ਲੜਕੀ ਸੀ ਬੜੀ ਸੁੰਦਰ, ਉਹ ਰਾਬ ਵਜਾਉਂਦੀ ਹੁੰਦੀ। ਉਹ ਇੰਨੀ ਸੁੰਦਰ ਲੜਕੀ ਤੀ, ਉਹਦਾ ਨਾਂ ਤੀ ਇੰਦੋਪਤੀ। ਅੱਛਾ। ਉਹ ਇੰਦੋਪਤੀ ਉਹਦਾ ਨਾਂ ਤੀ। ਉਹ ਇੰਨੀ ਲੜਕੀ ਸੁੰਦਰ ਸੀ, ਰਾਤ ਨੂੰ ਉਹ ਸਾਰੇ ਸ਼ਹਿਰ ਦੇ ਵਿੱਚ ਚਾਨਣ ਹੁੰਦਾ ਹੁੰਦਾ, ਉਹਦੀ ਰੋਸ਼ਨੀ ਦੇ ਨਾਲ ਸਾਰੇ ਸ਼ਹਿਰ 'ਚ ਚਾਨਣ ਹੁੰਦਾ ਸੀ। ਉਹ ਰਾਬ ਵਜਾਵੇ। ਉਹ ਹੰਸ ਤੇ ਬੈਠਾ ਬੈਠਾ ਕਹਿੰਦਾ ਵੀ ਆਹ ਜਿਹੜੀ ਰਾਬ ਵੱਜਦੀ ਹੈ, ਮੈਂ ਉਸ ਦੇ ਦਰਸ਼ਨ ਕਰਨੇ ਨੇ, ਕੌਣ ਹੈ? ਹੰਸ ਕਹਿੰਦਾ, ਰਹਿਣ ਦੇ, ਕੋਈ ਹੋਰ ਨਾ ਜੱਬ ਛੇੜ ਲਈਂ, ਤੂੰ ਰਹਿਣ ਦੇ। ਉਹ ਕਹਿੰਦਾ, ਨਾ ਜੀ, ਮੈਂ ਤਾਂ ਦਰਸ਼ਨ ਕਰਨੇ ਨੇ। ਹੰਸ ਕਹਿੰਦਾ, ਚੰਗਾ ਚੱਲ। ਉਹ ਜਿੱਥੋਂ ਆਵਾਜ਼ ਆਉਂਦੀ ਤੀ, ਉਹ ਮਹਿਲਾਂ ਦੇ ਉੱਪਰ ਆਵਾਜ਼ ਆਉਂਦੀ, ਤਾਹਾਂ ਮਹਿਲਾਂ ਤੇ ਚੜ੍ਹ ਕੇ ਵਜਾਉਂਦੀ ਸੀ। ਉਹ ਕਮਰੇ ਦੇ ਵਿੱਚ ਉੱਥੇ ਕੋਈ ਮਰਦ ਨਹੀਂ ਸੀ ਜਾ ਸਕਦਾ। ਉਹ ਗਾਹਾਂ ਭਾਈ ਨਮੇਰੇ ਤੇ ਜਦੋਂ ਹੰਸ ਬੈਠ ਗਿਆ, ਕਹਿੰਦਾ, ਇੱਥੋਂ ਆਵਾਜ਼ ਆਉਂਦੀ ਐ, ਅੰਦਰ ਵਗ ਜਾ। ਥੱਲਿਓਂ ਸਾਰੇ ਜਿੰਦੇ ਲਾਏ ਵੇ ਤੇ ਵੀ ਕੋਈ ਮਰਦ ਨਾ ਵਗ ਜੇ। ਉਹ ਲੜਕਾ ਤਾਹਾਂ ਤੋਂ ਉਤਰਿਆ, ਉਹ ਜਦੋਂ ਅੰਦਰ ਗਿਆ, ਉਹ ਗਾਹਾਂ ਰਾਬ ਵਜਾਵੇ। ਉਹ ਇੰਦੋ ਪਰੀ ਗਾਹਾਂ ਜਿਹੜੀ ਰਾਬ ਵਜਾਉਂਦੀ ਸੀ, ਜਦੋਂ ਦੇਖਿਆ ਵੀ ਮਰਦ ਆ ਗਿਆ, ਉਹਦੇ ਹੱਥਾਂ ਦੇ ਵਿੱਚੋਂ ਇੰਨੀ ਖੁਸ਼ਬੂ ਆਉਂਦੀ ਸੀ, ਇੰਨਾ ਸੈਂਟ ਛਿੜਕਿਆ ਹੋਇਆ ਸੀ। ਉਹ ਜਦੋਂ ਕਿਸੇ ਨੂੰ ਹੱਥ ਲਾਉਂਦੀ ਸੀ ਤਾਂ ਉਹਦੇ ਸਰੀਰ ਦੇ ਵਿੱਚ, ਉਹਦੇ ਕੱਪੜਿਆਂ ਦੇ ਵਿੱਚ ਇੰਨਾ ਸੈਂਟ ਚੜ੍ਹ ਜਾਂਦਾ ਸੀਗਾ ਹੱਦੋਂ ਪਰੇ। ਉਹ ਜਦੋਂ ਮੁੰਡਾ ਗਿਆ, ਕਹਿੰਦੀ, ਤੂੰ ਇੱਥੇ ਕਿਉਂ ਆ ਗਿਆ? ਉਹ ਮੇਰੇ ਤਾਂ, ਕਹਿੰਦੀ, ਸਰੀਰ ਦੇ ਵਿੱਚ ਬਰਾਬਰ ਚਾਰ ਫੁੱਲ ਚੜ੍ਹਦੇ ਨੇ, ਰੋਸ਼ਨੀ ਹੁੰਦੀ ਆ ਮੇਰੇ ਸਰੀਰ ਦੇ ਵਿੱਚੋਂ ਸਾਰੇ, ਇੱਥੇ ਤੂੰ ਕਿਵੇਂ ਆ ਗਿਆ? ਉਹਨੂੰ ਧੱਕੇ ਦੇਣ ਲੱਗ ਗਈ ਵੀ ਨਿਕਲ ਜਾ ਤੂੰ ਇੱਥੋਂ। ਉਹ ਜਦੋਂ ਧੱਕੇ ਦੇਣ ਲੱਗ ਗਈ ਨਾ, ਤਾਂ ਉਹਦੇ ਸਰੀਰ ਚੋਂ ਵਾਸਨਾ ਆਉਣ ਲੱਗ ਗਈ, ਕੱਪੜਿਆਂ ਚੋਂ ਸੈਂਟ ਦੀ ਵਾਸਨਾ ਆਉਣ ਲੱਗ ਗਈ ਮੁੰਡੇ ਦਿਆਂ ਤੋਂ। ਹੁਣ ਗਾਹਾਂ ਉਹ ਮਰਦ ਨੂੰ ਹੱਥ ਲਾ ਬੈਠੀ, ਉਹ ਲਾਈਟ ਹੋ ਗਈ ਬੰਦ, ਉਹਦੀ ਰੋਸ਼ਨੀ ਬੰਦ ਹੋ ਗਈ। ਜਿੱਥੇ ਉਹਦੇ ਚਾਰ ਫੁੱਲ ਚੜ੍ਹਦੇ ਤੇ ਨਾ ਭਰਾਵੋ ਸਰੀਰ ਦੇ ਵਜਨ ਦੇ, ਉੱਥੇ ਫਿਰ ਜਦੋਂ ਆਈ ਮਾਲਣ ਹਾਰ ਲੈ ਕੇ ਦੂਸਰੇ ਦਿਨੋਂ, ਉਹ ਤਾਂ ਧੱਕੇ ਦੇ ਕੇ ਕੱਢਤਾ। ਉਹ ਜਦੋਂ ਮਾਲਣ ਆਈ ਚਾਰ ਫੁੱਲ ਲੈ ਕੇ, ਹੁਣ ਚਾਰ ਫੁੱਲ ਤਾਂ ਤਾਂ ਚੜ੍ਹਨ ਜੇ ਉਹ ਅੱਗੇ ਵਰਗੀ ਹੋਵੇ, ਉਹਦੀ ਲਾਈਟ ਵੀ ਖਤਮ ਹੋ ਗਈ। ਉਹ ਜਿੱਥੇ ਚਾਰ ਫੁੱਲ ਚੜ੍ਹਦੇ ਤੇ ਭਰਾਵੋ, ਉੱਥੇ ਚਾਰ ਟੋਕਰੇ ਫੁੱਲਾਂ ਦੇ ਚੜ੍ਹ ਗਏ। ਕਿਉਂ? ਮਰਦ ਨੂੰ ਹੱਥ ਲੱਗ ਗਏ।
ਉਹ ਕਹਿਣ ਲੱਗੀ, ਹੁਣ ਮੈਂ ਉਹ ਤਾਂ ਰਹੀ ਨਾ, ਪਰ ਜਿਹੜਾ ਉਹ ਲੜਕਾ ਆਇਆ ਸੀ, ਮੈਂ ਸ਼ਾਦੀ ਹੁਣ ਉਹਦੇ ਨਾਲ ਕਰਾਊਂ।
ਅੱਛਾ।
ਕਹਿੰਦੇ ਕਰੋ ਵੀ ਭਾਲ, ਭਾਲ ਕਰੋ। ਹੁਣ ਉਹ ਗਾਹਾਂ ਹੰਸ ਤੇ ਬੈਠਾ, ਉੱਥੋਂ ਉਡਾਰੀ ਮਾਰ ਗਿਆ। ਉਹ ਜਦੋਂ ਉਡਾਰੀ ਮਾਰ ਗਿਆ ਤਾਂ ਭਾਲ ਕਰੀ ਤਾਂ ਕਿਤੋਂ ਮਿਲਦਾ ਉਹ। ਹੰਸ ਨੂੰ ਕਹਿੰਦਾ ਉਹ ਮੁੰਡਾ, ਕਹਿੰਦਾ ਵੀ ਭਗਤਾ, ਇੰਨੀ ਵਾਸਨਾ ਆਉਂਦੀ ਆ ਮੇਰੇ ਸਰੀਰ ਚੋਂ, ਮੇਰੇ ਕੱਪੜਿਆਂ ਚੋਂ, ਬਹੁਤ ਜ਼ਿਆਦਾ ਵਾਸਨਾ ਆਉਂਦੀ ਹੈ। ਕਹਿੰਦਾ ਉਹ ਲੜਕੀ ਦੇ ਵਿੱਚੋਂ ਇੰਨੀ ਖੁਸ਼ਬੂ ਆਉਂਦੀ ਸੀ, ਮੈਨੂੰ ਜਦੋਂ ਧੱਕੇ ਦਿੱਤੇ ਨਾ, ਉਹ ਸਾਰੀ ਕਹਿੰਦਾ ਖੁਸ਼ਬੂ ਮੇਰੇ 'ਚ ਪੈਦਾ ਹੋ ਗਈ, ਮੇਰੇ ਕੱਪੜਿਆਂ ਨੂੰ ਲੱਗ ਗਈ, ਜ਼ਿਆਦਾ ਖੁਸ਼ਬੂ ਆਉਂਦੀ ਹੈ। ਉਹ ਕਹਿੰਦਾ ਆਪਾਂ ਇਹਨਾਂ ਨੂੰ ਧੁਆ ਲੈਂਦੇ ਹਾਂ। ਕਹਿੰਦਾ ਜੀ ਜ਼ਿਆਦਾ ਖੁਸ਼ਬੂ ਹੈ, ਝੱਲੀ ਨਹੀਂ ਜਾਂਦੀ। ਕਹਿੰਦਾ ਧੋਬੀ ਤੋਂ ਕੱਪੜੇ ਧੁਆ। ਉਹ ਭਾਈ ਉੱਡੇ ਜਾਂਦੇ ਨੇ। ਉੱਥੇ ਹੀ ਉਹ ਸ਼ਹਿਰ ਦੇ ਵਿੱਚ ਇੱਕ ਧੋਬੀ ਸੀਗਾ। ਉਹ ਧੋਬੀ ਨੂੰ ਕਹਿਣ ਲੱਗੇ, ਆਹ ਕੱਪੜੇ ਫੜ, ਇਹਨਾਂ 'ਚੋਂ ਖੁਸ਼ਬੂ ਜ਼ਿਆਦੇ ਆਉਂਦੀ ਹੈ, ਇਹ ਕੱਪੜੇ ਧੋ ਦੇ। ਉਹ ਗਾਹਾਂ ਧੋਬੀ ਕਹਿੰਦਾ ਵੀ ਕੱਪੜੇ ਨਹੀਂ ਮੈਂ ਧੋ ਸਕਦਾ, ਕੱਲ੍ਹ ਨੂੰ ਮੇਰੇ ਮੁੰਡੇ ਦਾ ਵਿਆਹ ਹੈ, ਮੇਰੇ ਮੁੰਡੇ ਦੀ ਬਰਾਤ ਜਾਣੀ ਆ, ਮੈਂ 2 ਦਿਨਾਂ ਨੂੰ ਧੋ ਸਕਦਾ। ਉਹ ਕਹਿੰਦਾ ਚੱਲ 2 ਦਿਨ ਨੂੰ ਧੋ ਦੀਂ। ਉਹ ਜਦੋਂ ਕੱਪੜੇ ਲਾਹ ਕੇ ਫੜਾਏ ਨਾ ਧੋਬੀ ਨੂੰ, ਉਹ ਵਰਦੀ ਦੇਖੀ। ਹੁਣ ਉਹ ਭਾਈ ਰਾਜੇ ਦੇ ਲੜਕੇ ਦੀ ਵਰਦੀ ਦੇਖੀ ਵੀ ਇਹ ਹੈ, ਵਰਦੀ ਕਿਹੀ ਜਿਹੀ ਹੈ। ਉਹ ਕਹਿੰਦਾ ਵੀ ਕੱਲ੍ਹ ਨੂੰ ਮੈਂ ਮੁੰਡੇ ਨੂੰ ਜਦੋਂ ਵਿਆਹੁਣ ਜਾਊਂ, ਇਹ ਵਰਦੀ ਪਾ ਦੂੰ ਮੁੰਡੇ ਦੇ। ਉਹ ਕਹਿੰਦਾ ਕੋਈ ਗੱਲ ਨਹੀਂ, ਇਹ ਪਾ ਦੀਂ, ਉਦੋਂ ਬਾਅਦ ਮੈਨੂੰ ਧੋ ਕੇ ਫੜਾ ਦੀਂ। ਕਹਿੰਦਾ ਚੰਗਾ। ਅਸੀਂ ਕਹਿੰਦਾ ਇੰਨੇ ਜਾ ਕੇ ਆਉਂਦੇ ਆਂ ਗਾਹਾਂ, ਤੂੰ ਇਹ ਵਰਦੀ ਧੋ ਕੇ ਦੇ ਦੀਂ। ਕਹਿੰਦਾ ਚੰਗਾ। ਹੁਣ ਭਰਾਵੋ, ਉਹ ਥੋੜ੍ਹੀ ਜਿਹੀ ਦੂਰ ਚਲੇ ਗਏ, ਗਾਹਾਂ ਜਾ ਕੇ ਹਨੇਰਾ ਹੋਇਆ ਵੈ ਤੀ, ਹੋਰ ਕਿਸੇ ਪਿੰਡ ਦੇ ਵਿੱਚ ਰੁਕ ਗਏ, ਹੰਸ ਤੇ ਉਹ ਮੁੰਡਾ। ਰਾਜੇ ਨੇ ਉਧਰ ਭਾਈ ਐਡੀ ਵੱਡੀ ਸਖਤਾਈ ਕਰਤੀ, ਕਹਿੰਦਾ ਵੀ ਮੇਰੀ ਲੜਕੀ ਨੂੰ ਹੱਥ ਕਿਹਨੇ ਲਾਏ ਨੇ? ਕਹਿੰਦਾ ਉਹ ਇਹਦਾ ਪਤਾ ਲੱਗ ਜੂ। ਕਹਿੰਦਾ ਉਸ ਬੰਦੇ ਦੇ ਵਿੱਚੋਂ ਵਾਸਨਾ ਆਉਂਦੀ ਹੋਊ, ਉਹਦੇ ਕੱਪੜਿਆਂ ਚੋਂ ਖੁਸ਼ਬੂ ਆਉਂਦੀ ਹੋਊ, ਸੈਂਟ ਚੋਂ, ਕਹਿੰਦਾ ਪਤਾ ਲੱਗੂਗਾ। ਕਹਿੰਦਾ ਸਾਰੀ ਸ਼ਹਿਰ ਦੀ ਜਨਤਾ ਨੂੰ ਮੈਂ ਇੱਕ ਵਾਰ ਥਾਈਂ ਦੀ ਲੰਘਾਊਂਗਾ, ਫਿਰ ਮੇਰਾ ਚੋਰ ਫੜਿਆ ਜਾਊਗਾ। ਹੁਣ ਗਾਹਾਂ ਦੂਜੇ ਦਿਨ ਉਹ ਵਰਦੀ ਪਾਤੀ ਉਹ ਮੁੰਡੇ ਦੇ ਵਿਆਹ ਵਾਲੇ ਦੇ। ਉਹ ਵਿਆਹੁਣ ਦੀਆਂ ਤਿਆਰੀਆਂ ਕਰਨੀਆਂ ਨੇ, ਵਿਆਹੁਣ ਜਾਣ ਦੀਆਂ ਤਿਆਰੀਆਂ ਹੋ ਰਹੀਆਂ ਨੇ, ਵਰਦੀ ਉਹ ਪਾਤੀ ਧੋਬੀ ਦੇ ਮੁੰਡੇ ਦੇ। ਉਧਰੋਂ ਰਾਜੇ ਨੇ ਪਾਬੰਦੀ ਕਰਤੀ ਵੀ ਇੱਥੋਂ ਦੀ ਸਾਰੀ ਦੁਨੀਆ ਲੰਘੋ, ਮੇਰੇ ਸ਼ਹਿਰ ਦੇ ਲੋਕ, ਮੇਰਾ ਚੋਰ ਫੜਿਆ ਜਾਊ। ਉਹ ਭਾਈ ਜਦੋਂ ਹੁਣ ਸਾਰੇ ਲੰਘੀ ਗਏ, ਲੰਘੀ ਗਏ, ਉਹ ਕਹਿੰਦੇ ਵੀ ਆਪਾਂ ਅੱਜ ਲੜਕੇ ਨੂੰ ਵਿਆਹੁਣ ਜਾਣਾ ਹੈ, ਚੱਲ ਜਾਂਦੇ ਹੋਏ ਆਪਾਂ ਵੀ ਉੱਥੋਂ ਦੀ ਲੰਘ ਜਾਓ। ਉਹ ਜਦੋਂ ਭਰਾਵੋ ਉਹ ਲੰਘਣ ਲੱਗੇ ਨਾ, ਉਹ ਵਰਦੀ ਪਾਈ ਵੀ ਤੀ ਉਹ ਸੈਂਟ ਵਾਲੀ, ਉਹ ਜਦੋਂ ਲੰਘਣ ਲੱਗੇ ਉਹਨਾਂ ਨੇ ਭੱਜ ਕੇ ਫੜ ਲਿਆ, ਕਹਿੰਦੇ ਚੋਰ ਤਾਂ ਮਿਲ ਗਿਆ। ਉਹਦੇ ਹੱਥਕੜੀਆਂ ਲਾ ਲਈਆਂ। ਉਹ ਕਹਿੰਦੇ ਤੈਂ ਰਾਜੇ ਦੀ ਲੜਕੀ ਨੂੰ ਹੱਥ ਲਾਏ ਨੇ, ਉੱਥੇ ਤਾਂ ਪਾਬੰਦੀ ਤੀ, ਕੋਈ ਜਾ ਨਹੀਂ ਸਕਦਾ, ਤੂੰ ਕਿਉਂ ਗਿਆ?
ਉਹ ਕਹਿੰਦੇ ਜੀ ਇਹ ਤਾਂ ਵਰਦੀ ਇਹ ਕਿਸੇ ਲੜਕੇ ਤੋਂ ਲਈ ਆ, ਕੋਈ ਧੋਣ ਨੂੰ ਦੇ ਕੇ ਗਿਆ। ਉਹ ਕੌਣ ਮੰਨਦਾ ਇਹਨਾਂ ਗੱਲਾਂ ਨੂੰ? ਰਾਜੇ ਨੇ ਫੜ ਕੇ ਉਹ ਜੇਲ੍ਹ 'ਚ ਦੇਤਾ ਉਹਨੂੰ। ਭਾਈ ਕਹਿੰਦੇ ਐਂ ਕਰੋ, ਇਹ ਰਾਜੇ ਦੀ ਲੜਕੀ ਨੂੰ ਇਹਨੇ ਹੱਥ ਲਾਏ ਨੇ, ਇਹਨੂੰ ਫਾਂਸੀ ਦਾ ਹੁਕਮ ਕਰਤਾ। ਹੁਣ ਉਹ ਮੁੰਡਾ ਜਾਂਦਾ ਤਾਂ ਭਰਾਵੋ ਵਿਆਹੁਣ ਤੀ, ਵਿਆਹੁਣ ਦੀ ਬਜਾਏ ਉਹਨੂੰ ਫਾਂਸੀ ਦਾ ਹੁਕਮ ਹੋ ਗਿਆ। ਉੱਥੇ ਹੀ ਭਾਈ ਰੋਣੇ ਪਿੱਟਣੇ ਪੈ ਗਏ। ਉਧਰ ਹੰਸ ਨੂੰ ਪਤਾ ਲੱਗ ਗਿਆ, ਭਗਤ ਨੂੰ। ਹੰਸ ਕਹਿੰਦਾ, ਭਗਤਾ, ਉਹ ਕੰਮ ਤਾਂ ਕਹਿੰਦਾ ਆਪਾਂ ਤੋਂ ਹੋਇਆ, ਕਹਿੰਦਾ ਉਹਨੂੰ ਵਿਚਾਰੇ ਨੂੰ ਫਾਂਸੀ ਵਾਧੂ ਲੱਗਦੀ ਐ, ਕਹਿੰਦਾ ਵੀ ਆਪਾਂ ਉਹਦਾ ਫਾਇਦਾ ਕਰ। ਮੁੰਡਾ ਕਹਿੰਦਾ, ਆਪਾਂ ਫਾਇਦਾ ਕੀ ਕਰੀਏ? ਕਹਿੰਦਾ ਤੂੰ ਉਹ ਜਾ ਕੇ ਇਹ ਗੱਲ ਕਹਿ ਵੀ ਇਹ ਵਰਦੀ ਮੇਰੀ ਐ, ਚੋਰ ਤੁਹਾਡਾ ਮੈਂ ਆ, ਪਰ ਤੈਨੂੰ ਮੈਂ ਭੋਰਾ ਕੁਛ ਹੋਣ ਨਹੀਂ ਦਿੰਦਾ। ਕਹਿੰਦਾ ਹੰਸ ਕਹਿੰਦਾ, ਜਿੰਨਾ ਚਿਰ ਮੈਂ ਜਿਉਂਦਾ ਤੇਰੀ ਸਹਾਇਤਾ ਮੈਂ ਕਰੂੰ, ਤੇਰੀ ਮਦਦ ਮੈਂ ਕਰੂੰ, ਤੈਨੂੰ ਕੁਛ ਨਹੀਂ ਹੋਣ ਦਿੰਦਾ, ਉਹਦਾ ਭਗਤ ਦਾ ਖਹਿੜਾ ਛਡਾ। ਕਹਿੰਦਾ ਲੈ ਬਿਠਾ ਮੈਨੂੰ, ਚੱਲ ਫਿਰ। ਉਹ ਹੰਸ ਨੇ ਫੰਘਾਂ ਤੇ ਬਿਠਾਇਆ, ਮੁੜ ਕੇ ਉੱਥੇ ਹੀ ਆ ਗਏ। ਆ ਕੇ ਰਾਜੇ ਕੋਲੇ ਕਹਿਣ ਲੱਗਿਆ ਮੁੰਡਾ, ਕਹਿੰਦਾ ਮਹਾਰਾਜ ਜੀ, ਤੁਹਾਡਾ ਚੋਰ ਮੈਂ ਆ, ਉਹ ਵਰਦੀ ਮੇਰੀ ਐ, ਉਹ ਵਿਆਹੁਣ ਜਿਹੜਾ ਪਾ ਕੇ ਜਾ ਰਿਹਾ ਸੀ ਨਾ, ਉਹਦਾ ਕੋਈ ਕਸੂਰ ਨਹੀਂ। ਉਹ ਲੜਕੀ ਬੁਲਾਈ, ਲੜਕੀ ਕਹਿੰਦੀ ਹਾਂ ਇਹ ਇਨਸਾਨ ਸੀ ਰਾਤ, ਕਹਿੰਦੀ ਇਹ ਆਇਆ ਤੀ, ਕਹਿੰਦੀ ਕੱਲ੍ਹ ਜਿਹਨੂੰ ਮੈਂ ਧੱਕੇ ਦਿੱਤੇ ਨੇ। ਉਹ ਮੁੰਡਾ ਤਾਂ ਰਿਹਾਈ ਕਰਤਾ ਵੀ ਤੂੰ ਤਾਂ ਭਾਈ ਜਾ ਆਪਦਾ ਸ਼ਾਦੀ ਕਰਾ। ਉਹਨੂੰ ਬਿਠਾ ਲਿਆ। ਹਾਂ ਬਈ ਹੁਣ ਕਹਿੰਦੇ ਜੀ ਉਹੀ ਤਰੀਕ ਨੂੰ ਫਾਂਸੀ ਇਹਨੂੰ ਲਾਉਣੀ ਹੈ। ਹੁਣ ਉਹੀ ਫਾਂਸੀ ਦਾ ਹੁਕਮ ਉਸ ਮੁੰਡੇ ਨੂੰ ਕਰਤਾ ਰਾਜੇ ਨੇ। ਹੰਸ ਉਹਨੂੰ ਹੌਲੀ ਕੁ ਦਿਨੇ ਕਹਿੰਦਾ, ਡਰੀਂ ਨਾ, ਹੁਣ ਤੇਰਾ ਵੀ ਨਹੀਂ ਮੈਂ ਬਾਲ ਵਿੰਗਾ ਦਿੰਦਾ, ਤੈਨੂੰ ਕੁਛ ਨਹੀਂ ਹੁੰਦਾ। ਕਹਿੰਦਾ ਠੀਕ ਹੈ, ਯਾਦ ਕਰ ਲਈਂ ਕਦੇ ਤੈਨੂੰ ਭੀੜ ਪਊ। ਕਹਿੰਦਾ ਠੀਕ ਹੈ। ਹੰਸ ਤਾਂ ਭਾਈ ਉਡਾਰੀ ਮਾਰ ਗਿਆ, ਉਹ ਭਾਈ ਬਿਠਾਇਆ ਵਿਆ। ਹੁਣ ਫਾਂਸੀਆਂ ਦੀਆਂ ਤਿਆਰੀਆਂ ਹੋ ਰਹੀਆਂ ਨੇ ਫਾਂਸੀ ਦੇਣ ਦੀਆਂ। ਉਹ ਕਹਿੰਦੇ ਵੀ ਕਾਕਾ, ਤੈਨੂੰ ਫਾਂਸੀ ਦੇਣੀ ਹੈ, ਕੁਛ ਖਾਣਾ ਪੀਣਾ ਹੈ, ਕਿਸੇ ਨੂੰ ਮਿਲਣਾ ਹੈ, ਕੁਛ ਕਰਨਾ ਹੈ? ਕਹਿੰਦਾ ਵੀ ਹਾਂ। ਕਹਿੰਦਾ ਇੱਕ ਖੁਆਇਸ਼ ਹੈ ਮੇਰੀ। ਕਹਿੰਦਾ ਕੀ? ਕਹਿੰਦਾ ਵੀ ਮੈਂ ਕੇਰਾਂ, ਕਹਿੰਦਾ ਤੇਰੇ ਮਹਿਲਾਂ ਦੇ ਉੱਤੇ ਤੀਜੀ ਮੰਜ਼ਲ ਤੇ ਚੌਥੀ ਮੰਜ਼ਲ ਤੇ ਜਾ ਕੇ, ਕਹਿੰਦਾ ਮੈਂ ਕੇਰਾਂ ਸਾਰੀ ਜਨਤਾ ਬੰਨੀ ਨਿਗਾਹ ਮਾਰਨੀ ਹੈ। ਉਹ ਕਹਿੰਦੇ ਇਹ ਕੀ ਗੱਲ ਹੈ? ਕਹਿੰਦਾ ਵੀ ਮੇਰੇ ਮਹਿਲਾਂ ਤੇ ਚੜ੍ਹਾ ਦਿਓ। ਕਹਿੰਦਾ ਭਾਈ ਚੜ੍ਹਾ ਕੇ ਥੱਲੇ ਲਾਹ ਕੇ ਇਹਨੂੰ ਫਾਂਸੀ ਦਿਓ। ਉਹ ਮੁੰਡਾ ਭਾਈ ਫਿਰ ਹੁਣ ਤਾਹਾਂ ਮਹਿਲਾਂ ਤੇ ਚੜ੍ਹਾਤਾ, ਥੱਲੇ ਫੌਜ ਲਾਤੀ ਵੀ ਇਹ ਕਿਸੇ ਪਾਸੇ ਦੀ ਨਿਕਲ ਨਾ ਜਾਵੇ। ਹੁਣ ਤਾਹਾਂ ਚੜ੍ਹ ਕੇ ਜਾ ਕੇ ਉਹਨੇ ਹੰਸ ਦੇਵਤਾ ਨੂੰ ਕਰਿਆ ਯਾਦ। ਉਹ ਤਾਹਾਂ ਤੋਂ ਆਇਆ, ਉਹਨੇ ਫੇਰ ਮਾਰੀ ਉਡਾਰੀ, ਲੈ ਕੇ ਫੰਘਾਂ ਤੇ ਬਿਠਾ ਕੇ ਉਹ ਤਾਂ ਤਾਹਾਂ ਹੀ ਨਿਕਲ ਗਿਆ।
ਉਹ ਕਹਿਣ ਲੱਗਿਆ ਰਾਜਾ ਕਿ ਹਾਂ ਬਈ ਉਹ ਕਹਿੰਦੇ ਜੀ ਉਹ ਤਾਂ ਖਤਮ ਕਰਤਾ। ਉਹਨਾਂ ਨੇ ਆਖਿਆ ਵੀ ਜੇ ਕਹਿਤਾ ਨਾ ਵੀ ਉਹ ਜਾਨਵਰ ਲੈ ਗਿਆ ਤਾਂ ਆਪਣੇ ਤੇ ਸਖਤਾਈ ਹੋਊ। ਕਹਿੰਦਾ ਉਹ ਮਾਰਨਾ ਸੀ ਜੀ, ਉਹ ਖਤਮ ਕਰਤਾ, ਉਹਨੂੰ ਲੈ ਗਿਆ ਹੰਸ। ਕਹਿੰਦੇ ਜੀ ਠੀਕ ਹੈ। ਹੁਣ ਗਾਹਾਂ ਹੰਸ ਉਹਨੂੰ ਲਈ ਜਾਂਦਾ ਹੈ। ਗਾਹਾਂ ਭਾਈ ਜਦੋਂ ਲਈ ਜਾਂਦਾ ਤਾਂ ਮੂਹਰੇ ਕੋਈ ਨਗਰ ਆਇਆ, ਉੱਥੇ ਜਾ ਕੇ ਫੇਰ ਉਹ ਰੁਕ ਗਏ। ਰੁਕੇ ਵੇ ਤਾਂ ਉਹ ਕਹਿਣ ਲੱਗਿਆ, ਕਹਿੰਦਾ ਮਹਾਰਾਜ ਉਹ ਫਿਰ ਜਿਹੜੀ ਤੁਸੀਂ ਉਹ ਲੜਕੀ ਕਹਿੰਦੇ ਤੇ ਵੀ ਉਹ ਕਹਿੰਦੀ ਆ ਸ਼ਾਦੀ ਕਰਾਉਣ ਨੂੰ, ਕਹਿੰਦਾ ਫਿਰ ਮੈਂ ਲੜਕੀ ਨਾਲ ਉਸ ਨਾਲ ਸ਼ਾਦੀ ਕਰਾ ਲੂੰ। ਕਹਿੰਦਾ ਜਿੱਥੋਂ ਮੈਨੂੰ ਸੈਂਟ ਲੱਗਿਆ। ਕਹਿੰਦਾ ਵੀ ਉਹ ਕਹਿੰਦੀ ਤੀ ਵੀ ਮੈਂ ਤੇਰੇ ਨਾਲ ਸ਼ਾਦੀ ਕਰਾਉਣੀ ਹੈ। ਕਹਿੰਦਾ ਜੀ ਫਿਰ ਗੱਲ ਐ ਹੈ, ਕਹਿੰਦਾ ਮੈਨੂੰ ਇੱਥੇ ਤੁਸੀਂ ਜਾਓ ਛੋੜ ਕੇ, ਉਹ ਲੜਕੀ ਨੂੰ ਫਿਰ ਲੈ ਕੇ ਆਓ। ਕਹਿੰਦਾ ਮੈਂ ਸ਼ਾਦੀ ਉਹਦੇ ਨਾਲ ਹੀ ਕਰਾ ਲੂੰ। ਉਹ ਕਹਿੰਦਾ ਵੀ ਇੱਥੇ ਤਾਂ ਨਹੀਂ ਮੈਂ ਤੈਨੂੰ ਛੱਡਦਾ ਨਗਰ 'ਚ, ਕਹਿੰਦੇ ਇੱਕ ਪਹਾੜੀ ਹੈ ਉੱਥੇ ਤੈਨੂੰ ਮੈਂ ਛੋੜੂੰ, ਇੱਥੇ ਕੋਈ ਤੈਨੂੰ ਇੱਲ ਬਲਾ ਹੋਰ ਚਿੰਬੜ ਜੂ। ਕਹਿੰਦਾ ਜੀ ਠੀਕ ਹੈ। ਉਹ ਫੰਗਾਂ ਤੇ ਬਿਠਾ ਕੇ ਉਹ ਮੁੰਡੇ ਨੂੰ, ਇੱਕ ਬੜਾ ਪਰਬਤ ਉੱਚਾ ਸੀ, ਉਹ ਮੁੰਡੇ ਨੂੰ ਹੰਸ ਉਹ ਪਰਬਤ ਤੇ ਛੱਡ ਆਇਆ। ਕਹਿੰਦਾ ਤੂੰ ਇੱਥੇ ਬੈਠ, ਹੁਣ ਮੈਂ ਉਹ ਲੜਕੀ ਨੂੰ ਲੈ ਕੇ ਆਉਣਾ। ਹੁਣ ਗਾਹਾਂ ਉਹ ਲੜਕੀ ਵਾਲਾ ਰਾਜਾ ਉਹਦਾ ਪਿਤਾ ਵੀ ਭਾਲ ਕਰਦਾ ਹੈ ਵੀ ਜਿਹਨੂੰ ਸੈਂਟ ਲੱਗਿਆ ਮੈਂ ਉਸ ਮੁੰਡੇ ਨਾਲ ਸ਼ਾਦੀ ਕਰੂੰ। ਹੁਣ ਉਧਰ ਉਹ ਵੀ ਕਹਿੰਦੀ ਹੈ ਵੀ ਮੈਂ ਸ਼ਾਦੀ ਉਸੇ ਨਾਲ ਹੀ ਕਰੂੰ, ਵੀ ਦੇਖੋ ਮੇਰੀ ਰੋਸ਼ਨੀ ਬੰਦ ਹੋ ਗਈ, ਮੇਰੇ 'ਚ ਜਿਹੜਾ ਵਜਨ ਸੀ ਨਾ ਚਾਰ ਫੁੱਲਾਂ ਵਾਲਾ ਉਹ ਬਹੁਤ ਵੱਧ ਗਿਆ। ਉਹ ਕਿਉਂ ਵਧਿਆ? ਕਹਿੰਦੀ ਮੇਰੇ ਹੱਥ ਲੱਗ ਗਏ ਮਰਦ ਨੂੰ। ਹੁਣ ਉਧਰ ਉਹਦੀ ਵੀ ਰਾਇ ਹੈ। ਇੰਨੇ ਭਾਈ ਹੰਸ ਆ ਗਿਆ, ਮਾਰ ਕੇ ਉਡਾਰੀ ਆ ਗਿਆ ਕੋਲੇ। ਕਹਿੰਦਾ ਬੀਬੀ ਉਸ ਨਾਲ ਜੇ ਤੈਂ ਸ਼ਾਦੀ ਕਰਾਉਣੀ ਹੈ ਮੈਂ ਤੈਨੂੰ ਲੈਣ ਆਇਆ, ਉਹ ਫਲਾਨੇ ਪਰਬਤ ਤੇ ਬੈਠਾ ਹੈ। ਕਹਿੰਦੀ ਚਲੋ ਮਹਾਰਾਜ। ਉਹ ਲੜਕੀ ਨੂੰ ਬਿਠਾ ਕੇ ਫੰਗਾਂ ਤੇ ਹੰਸ ਉਹ ਲੜਕੇ ਕੋਲੇ ਲੈ ਗਿਆ। ਉਹ ਕਹਿੰਦਾ ਵੀ ਦੇਖੋ ਤੁਸੀਂ ਉਹ ਹਜੇ ਦੋਨੇ ਕੁਮਾਰੇ, ਤੁਹਾਡੀ ਸ਼ਾਦੀ ਨਹੀਂ ਹੋਈ, ਤੁਸੀਂ ਬ੍ਰਾਹਮਣ ਨੂੰ ਬੁਲਾ ਕੇ ਨਾ ਫੇਰੇ ਕਰਾ ਲਿਓ, ਆਨੰਦ ਕਾਰਜ ਕਰਾ ਲਿਓ, ਕੁਛ ਕਰਾ ਲਿਓ, ਪਰ ਕੇਰਾਂ ਮੈਂ ਤੁਹਾਨੂੰ ਤੁਹਾਡੇ ਪਿੰਡ ਭੇਜਦਾ, ਉੱਥੇ ਜਾ ਕੇ ਆਪਦੀ ਤੁਸੀਂ ਸ਼ਾਦੀ ਕਰਾ ਲਿਓ। ਜਦੋਂ ਤੁਸੀਂ ਸ਼ਾਦੀ ਹੋ ਗਈ, ਅੱਜ ਇਹਦੀ ਰੋਸ਼ਨੀ ਬੰਦ ਹੈ, ਅੱਗੇ ਇਹਦੀ ਰੋਸ਼ਨੀ ਹੁੰਦੀ ਹੁੰਦੀ ਤੀ, ਇਹਨੂੰ ਪਰਾਏ ਬੰਦੇ ਦੇ ਹੱਥ ਲੱਗਣ ਦੇ ਨਾਲ ਇਹਦੀ ਰੋਸ਼ਨੀ ਹੋ ਗਈ ਬੰਦ। ਅਗਰ ਜਦੋਂ ਇਹਦੀ ਸ਼ਾਦੀ ਹੋ ਗਈ ਨਾ, ਇਹਦੇ ਚੋਂ ਓਨੀ ਰੋਸ਼ਨੀ ਪੈਦਾ ਹੋਇਆ ਕਰੂ ਫਿਰ। ਕਹਿੰਦੀ ਵੀ ਠੀਕ ਹੈ। ਉਹ ਪਹਾੜੀ ਤੇ ਹੁਣ ਉਹ ਤਿੰਨੇ ਬੈਠੇ ਨੇ। ਜਦੋਂ ਤਿੰਨੇ ਬੈਠੇ ਨੇ, ਸਿਆਲ ਦੀ ਰਾਤ, ਠੰਡ ਹੋਈ ਵੀ ਹੈ। ਉਹ ਕਹਿਣ ਲੱਗੇ ਆਪਣੇ ਕੋਲੇ ਸਾਧਨ ਨਹੀਂ ਕੋਈ, ਪਾਲਾ ਬੜਾ। ਉਹ ਕਹਿਣ ਲੱਗੇ ਆਪਾਂ ਐਂ ਕਰੋ, ਰਾਤ ਕੱਟਣੀ ਹੈ, ਆਹ ਪਹਾੜੀ ਦੇ ਲਵੇ ਜਿਹੜੇ ਬਿਰਛ ਖੜੇ ਨੇ, ਲੱਕੜੀ ਬੜੀ ਖਿੰਡੀ ਪਈ ਆ, ਡੱਕੇ ਚੁਗੋ, ਆਪਾਂ ਧੂੰਈ ਲਾ ਲਾਂਗੇ ਸੇਕਣ ਵਾਸਤੇ। ਕਹਿੰਦੇ ਵੀ ਠੀਕ ਹੈ।
ਹੰਸ ਨੂੰ ਕਹਿਣ ਲੱਗੇ, ਫਿਰ ਆਪਾਂ ਡੱਕੇ ਤਾਂ ਚੁਗ ਲਾਂਗੇ, ਆਪਣੇ ਕੋਲੇ ਅੱਗ ਦਾ ਸਾਧਨ ਨਹੀਂ ਹੈ, ਅੱਗ ਆਪਾਂ ਮਚਾਵਾਂਗੇ ਕਾਹਦੇ ਨਾਲ? ਹੰਸ ਕਹਿੰਦਾ, ਕੋਈ ਗੱਲ ਨਹੀਂ, ਅੱਗ ਦਾ ਸਾਧਨ ਮੈਂ ਕਰੂੰ, ਤੁਸੀਂ ਲੱਕੜੀਆਂ ਚੁਗੋ। ਹੁਣ ਉਹ ਲੜਕਾ ਤੇ ਉਹ ਲੜਕੀ ਲੱਕੜੀਆਂ ਚੁਗ ਚੁਗ ਉੱਥੇ ਢੇਰ ਲਾ ਲਿਆ। ਹੰਸ ਕਹਿੰਦਾ, ਫਿਰ ਮੈਂ ਅੱਗ ਲੈ ਕੇ ਆਉਣਾ। ਹੰਸ ਨੇ ਮਾਰੀ ਉਡਾਰੀ, ਉਸੇ ਨਗਰ ਦੇ ਵਿੱਚ ਚਲਿਆ ਗਿਆ। ਉਹ ਗਾਹਾਂ ਕੋਈ ਮਾਈ ਲਾਟਣ ਟੰਗੀ ਵੀ ਹੈ, ਲਾਟਣ ਟੰਗੀ ਵੀ ਹੈ ਤੇ ਰੋਟੀ ਲਾਹ ਰਹੀ ਹੈ। ਹੰਸ ਨੇ ਦੇਖਿਆ ਵੀ ਆਹ ਲਾਟਣ ਚੱਕ ਕੇ ਲੈ ਜਾਂਦੇ ਆਂ। ਹੰਸ ਨੇ ਭਾਈ ਉਹ ਤਾਹਾਂ ਤੋਂ ਉਡਾਰੀ ਮਾਰ ਕੇ ਆ ਕੇ ਲਾਟਣ ਪਾਂਚਿਆਂ 'ਚ ਡਾਹੀ, ਉਹ ਲਾਟਣ ਹੀ ਚੱਕ ਕੇ ਲੈ ਗਿਆ। ਉਹ ਜਾ ਕੇ ਉੱਥੇ ਭਾਈ ਲਾਟਣ ਜਦੋਂ ਲੈ ਗਿਆ ਲੱਕੜੀਆਂ ਕੋਲੇ, ਕਹਿੰਦਾ ਜੀ ਬੱਤੀ ਵੱਡੀ ਕਰੋ, ਇੱਥੋਂ ਅੱਗ ਲੱਕੜੀਆਂ ਨੂੰ ਲਾ ਲਓ। ਉਹਨਾਂ ਨੇ ਭਾਈ ਉਸ ਤਰ੍ਹਾਂ ਕਰਿਆ, ਲੱਕੜੀਆਂ ਨੂੰ ਅੱਗ ਲਾ ਲਈ, ਲੱਕੜੀਆਂ ਜਲਣ ਲੱਗ ਗਈਆਂ। ਉਹ ਜਦੋਂ ਲੱਕੜੀਆਂ ਜਲਣ ਲੱਗ ਗਈਆਂ, ਸੇਕਣ ਲੱਗ ਗਏ, ਬੜਾ ਆਨੰਦ ਆਇਆ। ਹੰਸ ਕਹਿੰਦਾ, ਅੱਧੀ ਰਾਤ ਤੀਕਰ ਤਾਂ ਤੁਸੀਂ ਮੇਰੀ ਰਾਖੀ ਰੱਖਿਓ, ਅੱਧੀ ਰਾਤ ਤੋਂ ਬਾਅਦ ਤੁਸੀਂ ਪੈ ਜਿਓ, ਤੁਹਾਡੀ ਰਾਖੀ ਮੈਂ ਰੱਖੂੰ। ਉਹ ਲੜਕਾ ਕਹਿੰਦਾ, ਕੋਈ ਗੱਲ ਨਹੀਂ, ਅਸੀਂ ਬੈਠੇ ਆਂ, ਤੂੰ ਹੁਣ ਅੱਧੀ ਰਾਤ ਤਾਈਂ ਆਰਾਮ ਕਰ, ਤੈਨੂੰ ਸੇਕ ਆਉਂਦਾ ਹੈ। ਉਹ ਐਂ ਸੇਕ ਦੇ ਲਵੇ ਹੰਸ ਪੈ ਗਿਆ। ਹੰਸ ਕਹਿੰਦਾ ਵੀ ਗੱਲ ਐਂ ਐ, ਜੇ ਕਿਤੇ ਅੱਗ ਮੁੜ ਪਈ, ਮੇਰੇ ਬੰਨੀ ਹਵਾ ਦਾ ਸਾਹ ਆਇਆ, ਮੇਰੇ ਫੰਘ ਨਾ ਮੱਚ ਜਾਣ। ਜੇ ਮੇਰੇ ਫੰਘ ਮੱਚ ਗਏ, ਸਾਰਾ ਕੁਛ ਹੀ ਨਸ਼ਟ ਹੋ ਜੂ। ਉਦੋਂ ਬਾਅਦ ਫਿਰ ਮੈਂ ਤੁਹਾਡੀ ਰੱਖਿਆ ਕਰੂੰਗਾ। ਆਪਾਂ ਰਾਤ ਕੱਟੋ, ਕੱਲ੍ਹ ਨੂੰ ਫਿਰ ਆਪਾਂ ਵਾਪਸ ਚਲੇ ਜਾਵਾਂਗੇ। ਕਹਿੰਦੇ ਵੀ ਠੀਕ ਹੈ। ਹੁਣ ਉਹ ਸੇਕੀ ਜਾਂਦੇ ਨੇ, ਹੰਸ ਲਵੇ ਸੌਂ ਗਿਆ। ਉਹ ਜਦੋਂ ਸੌਂ ਗਿਆ ਨਾ ਭਾਈ, ਕਿਤੇ ਹਵਾ ਦਾ ਬੁੱਲਾ ਆਇਆ, ਲਾਟਾਂ ਚੱਲਦੀਆਂ ਤੀਆਂ, ਉਹ ਕਿਤੇ ਹਵਾ ਦੇ ਬੁੱਲੇ ਨਾਲ ਉਧਰ ਨੂੰ ਜਦੋਂ ਅੱਗ ਚਲੀ ਗਈ, ਉਹਦੇ ਭਾਈ ਫੰਘਾਂ ਨੂੰ ਸੇਕ ਲੱਗ ਗਿਆ। ਉਹ ਜਦੋਂ ਸੇਕ ਲੱਗ ਗਿਆ ਭਾਈ, ਹੰਸ ਭੱਜ ਕੇ ਉੱਠਿਆ, ਕਹਿੰਦਾ, ਓਹੋ, ਇੱਥੋਂ ਤੁਹਾਨੂੰ ਗਾਹਾਂ ਕੌਣ ਪਹੁੰਚਾਊ? ਉਹ ਮੈਂ ਵੀ ਉੱਡਣੋਂ ਰਹਿ ਗਿਆ। ਕਹਿੰਦਾ, ਮੇਰੇ ਫੰਘ ਮੱਚ ਗਏ। ਬੜੇ ਉਦਾਸ ਹੋਏ ਬੈਠੇ ਆ ਤਿੰਨੇ। ਉਹ ਕਹਿਣ ਲੱਗਿਆ, ਮਹਾਰਾਜ, ਇੱਥੋਂ ਫਿਰ ਹੁਣ, ਕਹਿੰਦਾ ਵੀ ਇੱਥੋਂ ਹੁਣ ਵਾਪਸ ਜਾਣਾ ਤੀ ਆਪਾਂ। ਤੇ ਕਹਿੰਦਾ ਵੀ ਮੈਂ ਹੁਣ ਐਂ ਕਰਦਾ, ਹੰਸ ਕਹਿੰਦਾ, ਉੱਡ ਮੈਂ ਵੀ ਨਹੀਂ ਸਕਦਾ। ਉਹਨੇ ਫਿਰ ਯਾਦ ਕਰੇ ਆਪਦੇ ਹੋਰ ਦੋਸਤ ਦੋ ਹੰਸ, ਕਹਿੰਦਾ ਵੀ ਸਾਡੀ ਸਹਾਇਤਾ ਕਰੋ, ਅਸੀਂ ਫਲਾਨੇ ਪਰਬਤ ਤੇ ਬੈਠੇ ਆਂ, ਇੱਥੋਂ ਉੱਡਿਆ ਨਹੀਂ ਜਾਂਦਾ, ਮੇਰੇ ਫੰਘ ਮੱਚ ਗਏ, ਮੇਰੇ ਕੋਲੇ ਦੋਹੇ ਪਹੁੰਚੋ ਤੁਸੀਂ। ਫਿਰ ਦੋ ਹੰਸਾਂ ਦਾ ਜੋੜਾ ਆਇਆ, ਆ ਕੇ ਭਾਈ ਦੋ ਜਣਿਆਂ ਨੂੰ ਤਾਂ ਕਹਿੰਦਾ ਵੀ ਤੂੰ ਸਾਡੇ ਫੈਰਾਂ ਤੇ ਬੈਠ। ਇੱਕ ਹੰਸ ਕਹਿੰਦਾ, ਤੂੰ ਮੇਰੇ ਤੇ ਬੈਠ, ਤੇਰੇ ਫੰਘ ਮੱਚੇ ਵੇ ਨੇ। ਉਹ ਹੰਸ ਭਾਈ ਜਿਹਦੇ ਫੰਘ ਮੱਚੇ ਵੇ ਤੇ ਕਹਿੰਦਾ, ਮੈਨੂੰ ਤਾਂ ਭੇਜ ਮੇਰੇ ਝੁੰਡ 'ਚ, ਜਿੱਥੇ ਮੈਂ ਰਹਿ ਰਿਹਾ ਉੱਥੇ ਮੇਰੇ ਫੰਘ ਆ ਜਾਣਗੇ, ਮੈਂ ਫੇਰ ਉੱਡਣ ਲੱਗ ਜੂੰ। ਇਹਨਾਂ ਨੂੰ ਪਹੁੰਚਾ ਉੱਥੇ ਇਹਦੇ ਘਰੇ ਜਿੱਥੋਂ ਇਹ ਚੱਲਿਆ। ਕਹਿੰਦਾ ਇਹਨਾਂ ਨੇ ਜਾ ਕੇ ਆਪਦੀ ਸ਼ਾਦੀ ਕਰਾਉਣੀ ਐ, ਫਿਰ ਇਹਦੀ ਰੋਸ਼ਨੀ ਹੋਣ ਲੱਗ ਜੂ।
ਹੁਣ ਭਾਈ ਉਹ ਦੋਨੇ ਹੰਸਾਂ ਨੇ ਉਹਨਾਂ ਨੂੰ ਬਿਠਾਇਆ, ਉਹਨੂੰ ਤਾਂ ਭਾਈ ਉਹ ਝੁੰਡ 'ਚ ਵਾੜਤਾ, ਉੱਥੇ ਫੰਘ ਆਉਣ ਲੱਗ ਜਾਣਗੇ, ਫਿਰ ਉੱਡਣ ਲੱਗ ਜੂ। ਉਹ ਲਿਆ ਕੇ ਰਾਜੇ ਦੇ ਮਹਿਲਾਂ 'ਚ ਵਾੜ ਤੇ। ਉੱਥੇ ਆ ਕੇ ਭਾਈ ਫਿਰ ਉਹਨਾਂ ਨੇ ਕਿਸੇ ਪੰਡਤ ਤੋਂ ਫੇਰੇ ਕਰਾਏ। ਫਿਰ ਉੱਥੇ ਉਹਨਾਂ ਦੀ ਜਦੋਂ ਸ਼ਾਦੀ ਹੋ ਗਈ, ਉਸ ਇੰਦੂਪਤੀ ਦੇ ਵਿੱਚ ਐਡੀ ਰੋਸ਼ਨੀ ਵਧ ਗਈ, ਅੱਗੇ ਵਾਂਗੂ ਰੋਸ਼ਨੀ ਹੋਣ ਲੱਗ ਗਈ, ਨਾਲੇ ਉਹਦਾ ਫੇਰ ਵਜ਼ਨ ਬਹੁਤ ਹੌਲਾ ਹੋ ਗਿਆ। ਫਿਰ ਉੱਥੇ ਉਹ ਰਹਿ ਰਹੇ ਨੇ ਭਰਾਵੋ, ਮੌਜਾਂ ਕਰਦੇ ਨੇ। ਉਹਦੇ ਫੰਘ ਆ ਗਏ, ਉਹ ਉਡਾਰੀਆਂ ਮਾਰਨ ਲੱਗ ਗਿਆ। ਉਧਰ ਭਾਈ ਇੰਦੂਪਤੀ ਉੱਥੇ ਰਹਿ ਰਹੀ ਹੈ। ਵੀ ਭਾਈ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਨੇ, ਦੋਨਾਂ ਦਾ ਭਲਾ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।